ਮਾਂ, ਅੱਜ ਇੱਕ ਗੱਲ ਕਹਿਣੀ ਆ। ਇਹ ਗੱਲ ਮੈਂ ਪਹਿਲਾਂ ਵੀ ਕਹਿਣਾ ਚਾਹੁੰਦਾ ਸੀ, ਪਰ ਸ਼ਾਇਦ ਉਦੋਂ ਹਿੰਮਤ ਨਹੀਂ ਸੀ। ਮਾਂ, ਤੂੰ ਹਮੇਸ਼ਾ ਪੁੱਛਦੀ ਆ, ਬੇਟਾ ਸਭ ਠੀਕ ਆ? ਤੇ ਮੈਂ ਹਮੇਸ਼ਾ ਕਹਿ ਦਿੰਨਾ, ਹਾਂ ਮਾਂ, ਸਭ ਠੀਕ ਆ। ਪਰ ਸੱਚ ਇਹ ਆ, ਕਈ ਵਾਰ ਸਭ ਠੀਕ ਨਹੀਂ ਹੁੰਦਾ। ਮੈਂ ਥੱਕ ਜਾਨਾ, ਮੈਂ ਉਲਝ ਜਾਨਾ, ਮੈਂ ਚੁੱਪ ਹੋ ਜਾਨਾ, ਪਰ ਤੇਰੇ ਸਾਹਮਣੇ ਮੈਂ ਹਮੇਸ਼ਾ ਠੀਕ ਬਣ ਕੇ ਖੜਾ ਰਹਿਣਾ ਚਾਹੁੰਦਾ ਹਾਂ। ਮਾਂ, ਤੂੰ ਬਿਨਾਂ ਪੁੱਛੇ ਸਭ ਕੁਝ ਸਮਝ ਲੈਨੀ ਆ। ਤੂੰ ਮੇਰੀ ਆਵਾਜ਼ ਤੋਂ ਪਹਿਲਾਂ ਮੇਰੀ ਖਾਮੋਸ਼ੀ ਫੜ ਲੈਨੀ ਆ। ਮੈਂ ਕਹਿ ਨਹੀਂ ਪਾਇਆ, ਪਰ ਤੂੰ ਮਹਿਸੂਸ ਕਰ ਲੈਨੀ ਆ। ਇਹ ਤੇਰਾ ਪਿਆਰ ਆ, ਬਿਨਾਂ ਸ਼ੋਰ, ਬਿਨਾਂ ਸ਼ਰਤ। ਮਾਂ, ਮੈਂ ਹਮੇਸ਼ਾ ਸਟਰੋਂਗ ਨਹੀਂ ਹੁੰਦਾ, ਪਰ ਤੂੰ ਹਮੇਸ਼ਾ ਮੇਰੀ ਸਟਰੈਂਥ ਰਹੀ ਆ। ਜਦੋਂ ਦੁਨੀਆ ਨੇ ਕਹਿ ਦਿੱਤਾ ਹੈਂਡਲ ਕਰ ਲਈ, ਬਸ ਤੂੰ ਕਿਹਾ, ਬੇਟਾ ਤੂੰ ਇਕੱਲਾ ਨਹੀਂ। ਤੂੰ ਮੇਰਾ ਬੋਝ ਨਹੀਂ ਬਣਦੀ, ਤੂੰ ਮੇਰੀ ਹਿੰਮਤ ਬਣਦੀ ਆ। ਤੂੰ ਮੇਰਾ ਡਰ ਘੱਟ ਕਰ ਦਿੰਨੀ ਆ। ਤੂੰ ਮੇਰੇ ਲਈ ਸਿਰਫ ਮਾਂ ਨਹੀਂ, ਤੂੰ ਘਰ ਆ। ਮਾਂ, ਮਾਫ ਕਰ ਦੀਂ ਜੇ ਮੈਂ ਫੋਨ ਘੱਟ ਕਰਦਾ ਹੁੰਨਾ। ਮਾਫ ਕਰ ਦੀਂ ਜੇ ਮੈਂ ਬਿਜ਼ੀ ਰਹਿ ਕੇ ਗੱਲਾਂ ਅੱਧ ਵਿਚਾਲੇ ਛੱਡ ਦਿੰਦਾ। ਇਹ ਦੂਰੀ ਮੇਰੀ ਮਰਜ਼ੀ ਨਹੀਂ ਆ, ਇਹ ਮਜਬੂਰੀ ਆ। ਮੈਂ ਜੋ ਵੀ ਬਣਿਆ ਹਾਂ ਨਾ, ਉਹ ਤੇਰੇ ਕਰਕੇ ਬਣਿਆ ਹਾਂ। ਤੇ ਅੱਜ ਵੀ ਮੈਂ ਥੋੜਾ ਠੀਕ ਆ, ਉਹ ਵੀ ਤੇਰੇ ਕਰਕੇ ਆ। ਮਾਂ, ਅੱਜ ਬਸ ਇਹ ਕਹਿਣਾ ਸੀ, ਮੈਂ ਠੀਕ ਆ, ਪਰ ਤੇਰੇ ਬਿਨਾਂ ਮੈਂ ਪੂਰਾ ਨਹੀਂ ਆ। ਤੇ ਜ਼ਿੰਦਗੀ 'ਚ ਕਿਸੇ ਇੱਕ ਨੂੰ ਸ਼ੁਕਰੀਆ ਕਹਿਣਾ ਹੋਵੇ ਤਾਂ ਉਹ ਤੂੰ ਆ। ਮਿੱਤਰੋ, ਇਹ ਸੀ ਹਰ ਜਵਾਕ ਦੀ ਫੀਲਿੰਗ ਆਪਣੇ ਮਾਂ ਲਈ, ਜੋ ਆਪਣਾ ਘਰ ਛੱਡ ਕੇ ਬਾਹਰ ਮਿਹਨਤਾਂ ਕਰ ਰਹੇ ਨੇ ਤੇ ਹਰ ਰੋਜ਼ ਆਪਣੀ ਮਾਂ ਨੂੰ ਯਾਦ ਕਰਦੇ ਨੇ। ਜੇ ਤੁਹਾਨੂੰ ਇਦਾਂ ਦੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਦੋਸਤੋ, ਆਪਣੇ ਚੈਨਲ ਨੂੰ ਫੋਲੋ ਤੇ ਕਮੈਂਟ ਕਰੋ। ਇਹਦੇ 'ਚ ਤੁਹਾਡਾ ਕੋਈ ਪੈਸਾ ਨਹੀਂ ਲੱਗਣਾ, ਬਸ ਸਾਨੂੰ ਹੌਸਲਾ ਮਿਲਦਾ। ਧੰਨਵਾਦ।